ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਉਮੀਦ ਕਰਦਾ ਵੀ ਤੁਸੀਂ ਸਾਰੇ ਠੀਕ ਠਾਕ ਹੀ ਹੋਵੋਗੇ ਜੀ, ਤੇ ਆਪਾਂ ਵੀ ਸਾਰੇ ਠੀਕ ਠਾਕ ਹੀ ਹਾਂ ਜੀ। ਹੁਣ ਵੱਜੇ ਆ ਜੀ 4:15 ਤੇ ਆਪਾਂ ਉੱਠੇ ਸੀਗੇ ਹੁਣ ਜੀ, ਬਾਬੇ ਦੀ ਕਿਰਪਾ ਦੇ ਨਾਲ ਅੱਖ ਖੁੱਲ੍ਹੀ ਆ। ਤੇ ਹੁਣ ਆਪਾਂ ਚੋਣ ਲੱਗੇ ਆ ਜੀ ਧਾਰਾਂ। ਇੱਧਰ ਮੈਂ ਤੁਹਾਨੂੰ ਦਿਖਾ ਵੀ ਦਿੰਦਾ, ਮਸ਼ੀਨ ਆਪਾਂ ਲੈ ਆਂਦੀ ਹੈ ਇੱਥੇ। ਬਸ ਆਪਾਂ ਗੋਹਾ ਹਟਾਉਣੇ ਆ ਹੁਣ ਤੇ ਚੋਣੇ ਆ ਧਾਰਾਂ, ਦੇਖ ਸਕਦੇ ਹੋ ਤੁਸੀਂ। ਫੇਰ ਆਪਾਂ ਪਾ ਕੇ ਆਵਾਂਗੇ ਦੁੱਧ, ਉਹ ਵੀ ਤੁਹਾਨੂੰ ਦਿਖਾਵਾਂਗੇ ਜੀ ਵੀਡੀਓ ਦੇ ਵਿੱਚ। ਚਲੋ ਜੀ, ਬਣੇ ਰਹੋ ਜੀ ਸਾਡੇ ਚੈਨਲ। ਹੈਲੋ, ਹੁਣ ਆਪਾਂ ਚੱਲੇ ਆਂ ਜੀ ਧਾਰਾਂ ਚੋਣ ਤੋਂ ਬਾਅਦ ਦੁੱਧ ਪਾਉਣ ਡੇਅਰੀ ਤੇ, ਤੇ ਉਸ ਤੋਂ ਬਾਅਦ ਚ ਆਪਾਂ ਜਾਵਾਂਗੇ ਗਰਾਊਂਡ, ਉੱਥੇ ਤੁਹਾਨੂੰ ਮਾਹੌਲ ਵਿਖਾਵਾਂਗੇ ਜਿਵੇਂ ਦਾ ਵੀ ਹੋਇਆ। ਤੁਸੀਂ ਸਾਡੇ ਚੈਨਲ ਤੇ ਬਣੇ ਰਹੋ ਜੀ। ਹੈਲੋ, ਹੁਣ ਆਪਾਂ ਆਏ ਡੇਅਰੀ ਤੇ ਦੁੱਧ ਪਾਉਣ। ਹਾਂਜੀ, ਆਪਾਂ ਆ ਗਏ ਸੀਗੇ ਦੁੱਧ ਪਾ ਕੇ ਘਰੇ ਤੇ ਆਪਾਂ ਹੁਣ ਇਸ ਟਾਈਮ ਘਰੇ ਆ। ਗਰਾਊਂਡ ਆਪਾਂ ਜਾਣਾ ਸੀਗਾ ਕਿਉਂਕਿ ਹੁਣ ਬੱਦਲ ਝੁਕਿਆ ਖੜਾ ਉੱਪਰ ਤੇ ਮੀਂਹ ਕਿਸੇ ਵੀ ਟਾਈਮ ਆ ਸਕਦਾ, ਪਰ ਥੋੜ੍ਹੀਆਂ ਥੋੜ੍ਹੀਆਂ ਕਣੀਆਂ ਆਈਆਂ ਵੀ ਸੀਗੀਆਂ ਜਦੋਂ ਮੈਂ ਡੇਅਰੀ ਤੇ ਗਿਆ ਸੀ, ਤਾਂ ਨਹੀਂ ਵੀ ਜਾ ਹੋਇਆ ਉੱਥੇ ਗਰਾਊਂਡ। ਕੋਈ ਨਹੀਂ, ਆਪਾਂ ਘਰੇ ਐਕਸਰਸਾਈਜ਼ ਕਰ ਲੈਂਦਾ ਹੁੰਦਾ ਮੈਂ। ਵਿਹੜਾ ਬਾਬੇ ਦੀ ਸੁੱਖ ਨਾਲ ਆਪਣਾ, ਬਾਬੇ ਦੀ ਸੁੱਖ ਨਾਲ ਬਹੁਤ ਵੱਡਾ ਜੀ, ਤੇ ਇੱਥੇ ਹੀ ਕਰ ਲਾਂਗੇ ਐਕਸਰਸਾਈਜ਼ ਤਾਂ ਵਿਹੜੇ ਦੇ ਵਿੱਚ ਹੀ। ਹੋਰ ਦੱਸੋ ਜੀ, ਕਿਵੇਂ ਆ ਤੁਸੀਂ ਸਾਰੇ? ਤੇ ਆਪਾਂ ਪਹਿਲਾਂ ਗੇੜੇ ਕੱਢ ਲੈਂਦੇ ਹਾਂ ਵਿਹੜੇ ਦੇ ਵਿੱਚ, ਵਾਕ ਕਰ ਲੈਂਦੇ ਹਾਂ, ਮੁੜ ਕੇ ਐਕਸਰਸਾਈਜ਼ ਕਰ ਲਾਂਗੇ ਇੱਥੇ ਹੀ। 1000 ਕਦਮ ਵੀ ਆਪਾਂ ਨੂੰ ਤੁਰਨਾ ਚਾਹੀਦਾ ਹਰ ਰੋਜ਼, 1000 ਕਦਮ ਜੀ।
ਕੱਲ੍ਹ ਵਧੀਆ ਰਿਹਾ ਮੌਸਮ, ਜਮਾਂ ਨਹੀਂ ਮੀਂਹ ਦਾ ਕੋਈ ਨਾਮੋ ਨਿਸ਼ਾਨ ਹੈ ਨਹੀਂ ਸੀਗਾ। ਅੱਜ ਮੈਨੂੰ ਲੱਗਦਾ ਵੀ ਮੀਂਹ ਆਊਗਾ, ਬਾਕੀ ਪਰਮਾਤਮਾ ਨੂੰ ਪਤਾ ਹੀ, ਕੁਦਰਤ ਦੇ ਰੰਗ ਹਨਾ, ਆਪਾਂ ਇਹਦੇ 'ਚ ਕੀ ਕਰ ਸਕਦੇ ਹਾਂ ਜੀ। ਤੇ ਚਲੋ ਜੀ, ਆਪਾਂ ਕਰਕੇ ਐਕਸਰਸਾਈਜ਼ ਵਗੈਰਾ ਫਿਰ ਆਪਾਂ ਦਿੰਦੇ ਹਾਂ ਅਗਲੀ ਜਾਣਕਾਰੀ ਤੁਹਾਨੂੰ, ਅਪਡੇਟ ਕੰਮ ਦੀ। ਚਲੋ ਜੀ, ਬਣੇ ਰਹੋ ਜੀ ਚੈਨਲ ਤੇ। ਹੈਲੋ, ਹਾਂਜੀ, ਅੱਜ ਉਦੋਂ ਬਾਅਦ ਆਪਾਂ ਤੁਹਾਨੂੰ ਅੱਜ ਇੱਧਰਲੇ ਥਾਂ 'ਚ ਵੀ ਵਿਖਾਉਣੇ ਆ ਬੂਟੇ। ਜਿਵੇਂ ਇੱਥੇ ਨਿੰਬੂਆਂ ਦੇ ਬੂਟੇ ਆ ਕਈ ਹੈਗੇ ਆ ਵੇ, ਅਮਰੂਦਾਂ ਦੇ ਵੀ ਆ, ਮਿਰਚਾਂ ਦੇ ਬੂਟੇ ਰਹੇ। ਤੇ ਇੱਧਰ ਹੈਗਾ ਅਮਰੂਦ। ਇਹ 'ਚ ਛੋਟੇ ਸਾਈਜ਼ ਵਾਲੇ ਅਮਰੂਦ ਵੀ ਆ ਬਈ, ਜਿਵੇਂ ਬਾਹਲੇ ਛੋਟੇ ਕਹਿ ਦਈਏ, ਉਦੋਂ ਵਿਚਾਲੜਲਾ ਸਾਈਜ਼ ਵੀ ਆ ਤੇ ਬਾਹਲੇ ਵੱਡੇ ਵੀ ਆ। ਤੇ ਇੱਧਰ ਕਿੰਨੂ ਦਾ ਬੂਟਾ। ਇਹ ਆਪਾਂ ਬੂਟੇ ਲੁਧਿਆਣੋਂ ਲਿਆਂਦੇ ਸੀਗੇ ਨਰਸਰੀ ਦੇ ਵਿੱਚੋਂ, ਬਹੁਤ ਵਧੀਆ ਕੁਆਲਿਟੀ ਆ। ਤੇ ਤੁਸੀਂ ਵੀ ਵਿਜ਼ਿਟ ਕਰ ਸਕਦੇ ਹੋ ਨਰਸਰੀ ਦੇ ਵਿੱਚ ਉੱਥੇ, ਇੱਥੋਂ ਨਾਲੋਂ ਸਸਤੇ ਵੀ ਆ ਮੋਗੇ ਨਾਲੋਂ। ਤੇ ਬਾਕੀ ਜੀ ਆਪੋ ਆਪਣੀ ਚੁਆਇਸ ਆ ਨਾ। ਆਹ ਹੋਰ ਕਿੰਨੂ ਆ ਜੀ, ਇੱਧਰ ਕਿੰਨੂ ਦੀ ਕਿਸਮ ਇਹ ਸੀਗੀ ਹੋਰ, ਤੇ ਇੱਧਰ ਹੋਰ ਆ, ਇਹ ਹੋਰ ਕਿਸਮ ਦੇ ਆ ਜੀ। ਇੱਧਰ ਫੇਰ ਅਮਰੂਦ ਆ ਗਏ, ਇਹ ਹੋਰ ਕਿਸਮ ਦੇ ਅਮਰੂਦ। ਤੇ ਉਹ ਪਰਲੇ ਪਾਸੇ ਹੈਗੇ ਜੀ ਨਿੰਬੂ। ਆਹ ਰਹੇ ਨਿੰਬੂ ਜੀ, ਇਹ ਮਾੜਾ ਕੁ ਸਾਈਜ਼ ਵੱਡਾ ਨਿੰਬੂ ਦਾ।
ਵਿੱਚ ਕਈ ਹਜੇ ਛੋਟੇ ਵੀ ਲੱਗਦੇ ਹੀ ਆ। ਤੇ ਇੱਧਰ ਆ ਗਿਆ ਜੀ ਆਪਣਾ ਟਾਵਰ ਏਅਰਟੈਲ ਦਾ। ਇਹ ਹਜੇ ਚਾਲੂ ਨਹੀਂ, ਅੰਟੀਨੇ ਲਾਉਣ ਵਾਲੇ ਆ ਜੀ ਇਹਦੇ ਉੱਪਰ, ਹਜੇ ਚਾਲੂ ਨਹੀਂ ਹੋਇਆ। 10-15 ਦਿਨਾਂ ਬਾਅਦ ਹੋ ਜਾਊਗਾ ਚਾਲੂ ਬਸ। ਤੇ ਇੱਧਰ ਵੀ ਉਹ ਰਿਹਾ ਆਪਣਾ ਮੇਨ ਗੇਟ ਉਧਰ, ਉੱਥੇ ਵੀ ਤੁਹਾਨੂੰ ਜਾ ਕੇ ਵਿਖਾ ਦਿੰਦੇ ਆਪਾਂ ਕੋਲੇ। ਇੱਧਰ ਘੋਲਗੇ ਵਾਲੀ ਸੜਕ ਲੱਗਦੀ ਹੈ, ਘੋਲੀਆ ਲਿੰਕ ਰੋਡ। ਇੱਥੇ ਸੀਗਾ ਪੈਟਰੋਲ ਪੰਪ, ਇਹ ਪੰਪ ਹੋ ਗਿਆ ਜੀ ਬੰਦ। ਤੇ ਇੱਧਰ ਘੋਲੀ ਵਾਲੀ ਸੜਕ ਲਿੰਕ ਰੋਡ ਲੱਗਦਾ ਜੀ ਇਦੂੰ ਗਾਂਹ। ਸਾਡੇ ਪਿੰਡ ਦੇ ਨਾਲ ਘੋਲੀਆ ਪਿੰਡ ਆ, ਚੜਿੱਕ ਪਿੰਡ ਆ ਆਪਣਾ ਮੋਗੇ ਜ਼ਿਲ੍ਹੇ ਦੇ ਵਿੱਚ। ਆਹ ਅਮਰੂਦ ਆ ਜੀ ਇੱਧਰ, ਇਹ ਹੋਰ ਕਿਸਮ ਦੇ ਅਮਰੂਦ ਆ। ਇੱਧਰ ਫੇਰ ਅਮਰੂਦ ਆ ਗਏ ਜੀ, ਅੱਡੋ ਅੱਡੀ ਕਿਸਮਾਂ ਦੇ ਅਮਰੂਦ ਆ ਜੀ ਆਪਣੇ, ਲੱਗਦੇ ਆ ਹਜੇ ਇਹਨੂੰ। ਤੇ ਇੱਧਰ ਵੀ ਅਮਰੂਦ ਆ, ਦੇਖ ਸਕਦੇ ਹੋ ਤੁਸੀਂ। ਇੱਧਰ ਫੇਰ ਕਿੰਨੂ ਆ ਗਏ ਜੀ, ਇਹ ਹੋਰ ਕਿਸਮ ਦੇ ਕਿੰਨੂ ਆ ਜੀ, ਅੱਡੋ ਅੱਡੀ ਆਵੇ ਲੱਗੇ ਵੇ। ਇੱਧਰ ਹੈਗਾ ਜੀ ਅੰਬ ਦਾ ਬੂਟਾ। ਉੱਧਰ ਫੇਰ ਅੰਬ ਆ ਜੀ, ਇਹ ਵੀ ਅੰਬ ਦਾ ਬੂਟਾ ਜੀ। ਤੇ ਇੱਧਰ ਆਪਾਂ ਪਾਇਆ ਹੈਗਾ ਅਚਾਰ, ਤੁਹਾਨੂੰ ਉੱਦਾਂ ਹੀ ਮੈਂ ਵਿਖਾਇਆ ਸੀਗਾ ਵਲੌਗ 'ਚ। ਤੇ ਇੱਧਰ ਹੈਗਾ ਆਪਣਾ ਤੂੜੀ ਵਾਲਾ ਬਰਾਂਡਾ।
ਇੱਥੇ ਪਹਿਲਾਂ ਆਪਣੇ ਜੀ ਆਵੇ ਘੋਰਨਾ ਪਾਇਆ ਵਾ, ਇੱਥੇ ਬੱਕਰੀਆਂ ਰੱਖੀਆਂ ਹੁੰਦੀਆਂ ਸੀ। ਬੱਕਰੀਆਂ ਜਿਵੇਂ ਪਠੋਰਾ ਮਤਲਬ ਹੁੰਦੀ ਸੀ ਬੱਕਰੀ, ਪਠੋਰਾ ਇੱਥੇ ਆਪਾਂ ਲਿਆਉਂਦੇ ਸੀਗੇ ਉਦੋਂ, ਬੰਦਾ ਰੱਖਿਆ ਸੀਗਾ ਆਪਾਂ ਬੱਕਰੀਆਂ ਦੇ ਉੱਪਰ। ਤੇ ਉਦੋਂ ਬਾਅਦ ਆਪਣੇ ਨਗ ਵਿਕ ਗਏ ਵਧੀਆ। ਤੇ ਉਦੋਂ ਬਾਅਦ ਆਪਾਂ ਇੱਥੇ ਤੂੜੀ ਪਾਉਣ ਲੱਗ ਗਏ। ਪਹਿਲਾਂ ਆਪਾਂ ਉਹ ਟਾਵਰ ਵਾਲਾ ਸਾਡਾ ਜੀਓ ਦਾ ਟਾਵਰ ਲੱਗਾ ਦੂਜੇ ਪਾਸੇ ਥਾਂ ਦੇ ਵਿੱਚ, ਉੱਥੇ ਆਪਾਂ ਤੂੜੀ ਪਾਉਣੇ ਹੁੰਨੇ ਆ ਹਰ ਸਾਲ ਕਮਰੇ 'ਚ ਉੱਥੇ। ਉਹ ਸਾਡਾ ਪਹਿਲਾਂ ਪਸ਼ੂਆਂ ਵਾਲਾ ਸੀਗਾ, ਉੱਥੇ ਪਸ਼ੂ ਸਾਡੇ ਟਾਵਰ ਦੇ ਕੋਲ ਹੀ ਸੀਗੇ। ਤੇ ਮੁੜ ਕੇ ਜਦੋਂ ਆਪਾਂ ਇੱਧਰਲੇ ਪਾਸੇ ਵਸੋਂ ਕਰ ਲਈ, ਫੇਰ ਆਪਾਂ ਪਸ਼ੂ ਵੀ ਇੱਧਰ ਹੀ ਲਿਆਂਦੇ ਸੀਗੇ, 10-11 ਸਾਲ ਹੋ ਗਏ। ਤੇ ਤੂੜੀ ਉੱਧਰ ਆ, ਉੱਧਰ ਲੋੜ ਹੀ ਨਹੀਂ ਪੈਂਦੀ ਤੂੜੀ, ਤੂੜੀ ਤਾਂ ਆਹੀ ਬਹੁਤ। ਤੂੜੀ ਇਹਦੇ ਨਾਲ ਹੀ ਸਰ ਜਾਂਦਾ ਜੀ ਸਾਡਾ, ਉਹ ਆਪਾਂ ਵੇਚ ਦਈਦੀ ਆ ਤੂੜੀ। ਅਚਾਰ ਦੇ ਵਿੱਚ ਤੂੜੀ ਆਪਾਂ ਬਾਹਲੀ ਵੀ ਨਹੀਂ ਪਾਉਂਦੇ ਤੇ ਨਾ ਉਵੇਂ ਪਾਉਂਦੇ ਵਿੱਚ, ਥੋੜ੍ਹੀ ਵੀ ਨਹੀਂ ਪਾਉਂਦੇ, ਵੀ ਅਚਾਰ ਦੇ ਹਿਸਾਬ ਨਾਲ ਹੀ, ਪਸ਼ੂਆਂ ਦੇ ਹਿਸਾਬ ਨਾਲ ਆਪਾਂ ਅਚਾਰ ਪਾਉਂਦੇ ਆ ਬਈ, ਹਰ ਪਸ਼ੂ ਦੇ ਹਿਸਾਬ ਨਾਲ। ਅੱਜ ਮੌਸਮ ਵੀ ਠੀਕ ਆ ਜੀ, ਤੜਕੇ ਤਾਂ ਐਂ ਲੱਗਦਾ ਸੀ ਜਿਵੇਂ ਮੀਂਹ ਆਊਗਾ, ਪਰ ਫੇਰ ਵੀ ਠੀਕ ਆ ਹਜੇ। ਧੁੱਪ ਵੀ ਮਾੜੀ ਮਾੜੀ ਹੈਗੀ ਆ ਵਿੱਚ ਵਿੱਚ ਹਜੇ। ਤੇ ਚਲੋ, ਆਪਾਂ ਤੁਹਾਨੂੰ ਹੋਰ ਜਾਣਕਾਰੀ ਦੇਵਾਂਗੇ ਆਪਣੇ ਬਾਰੇ, ਤੁਸੀਂ ਬਣੇ ਰਹੋ ਜੀ ਚੈਨਲ ਦੇ ਉੱਪਰ।